ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸਾਡੇ ਲਈ ਸੁਭਾਗ ਦਾ ਸਮਾਂ ਕਿ ਜਿਵੇਂ ਕਾਹਲੋਂ ਸਾਹਿਬ ਨੇ ਦੱਸਿਆ ਕਿ ਸਾਨੂੰ ਸ਼ਤਾਬਦੀਆਂ ਮਨਾਉਣ ਦਾ ਮੌਕਾ ਜਿਹੜਾ ਮਿਲਿਆ ਇਸ ਜਨਮ ਦੇ ਵਿੱਚ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਪੰਜਾਬ ਸਰਕਾਰ, ਸਾਡਾ ਪ੍ਰਸ਼ਾਸਨ, ਸਾਰਿਆਂ ਨੇ ਰਲ ਕੇ ਇੱਕ ਉਪਰਾਲਾ ਕੀਤਾ ਹੈ ਕਿ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਨੇ, ਉੱਥੇ ਉੱਥੇ 350 ਸਾਲਾ ਸ਼ਹੀਦੀ ਪੁਰਬ ਜਿਹੜਾ ਉਹ ਮਨਾਇਆ ਜਾਵੇ। ਤੇ ਆਪਾਂ ਕਰਮਾਂ ਵਾਲੇ ਆ, ਮੇਰੇ ਹਲਕੇ ਦੇ ਵਿੱਚ ਸੱਤ ਜਗ੍ਹਾ ਤੇ ਪ੍ਰੋਗਰਾਮ ਹੋ ਰਹੇ ਨੇ ਜੀ। ਸੰਘੋਲ, ਬਸੀ ਪਠਾਣਾ, ਰੈਲੀ, ਰੈਲੋਂ, ਅਨੰਦਪੁਰ, ਘਲੌੜ, ਬਹਿਰਾਮਪੁਰ। ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਕਈ ਵਾਰੀ ਮੈਂ ਪਿੰਡ ਦੇ ਵਿੱਚ ਵੀ ਗਿਆ, ਉਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਸਾਡੇ ਪਿੰਡ 'ਚ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ। ਇਹ ਸੱਚ ਹੈ। ਕਹਿੰਦੇ ਜੀ ਸਾਨੂੰ ਤੁਸੀਂ ਪ੍ਰੋਗਰਾਮ ਕਰਵਾਇਆ, ਸਾਨੂੰ ਹੁਣ ਪਤਾ ਲੱਗਿਆ ਕਿ ਸਾਡੇ ਪਿੰਡ ਵੀ ਗੁਰੂ ਸਾਹਿਬ ਨੇ ਚਰਨ ਪਾਏ ਨੇ। ਇਹ ਸਿਰਫ ਦੱਸਣ ਦੀ ਲੋੜ ਹੈ, ਧਰਮ ਦੇ ਨਾਲ ਜੋੜਨ ਤੇ ਲੱਗੀ ਹੈ ਪੰਜਾਬ ਸਰਕਾਰ, ਉਪਰਾਲੇ ਕਰ ਰਹੇ ਆ। ਕਿਉਂਕਿ ਮੈਂ ਹਮੇਸ਼ਾ ਕਹਿੰਦਾ ਕਿ ਧਰਮ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਪਰ ਰਾਜਨੀਤੀ ਦੇ ਵਿੱਚ ਧਰਮ ਹੋਣਾ ਜ਼ਰੂਰੀ ਹੈ। ਜੇ ਧਰਮ ਦੇ ਨਾਲ ਰਾਜਨੀਤੀ ਕਰੋਗੇ ਤਾਂ ਰਾਜਨੀਤੀ ਹਮੇਸ਼ਾ ਚੰਗੀ ਹੋਊਗੀ। ਜੇ ਧਰਮ ਦੇ ਵਿੱਚ ਰਾਜਨੀਤੀ ਵਾੜੋਗੇ ਤਾਂ ਜੋ ਹਾਲਾਤ ਹੋਏ ਆਪਾਂ ਨੂੰ ਸਾਰਾ ਪਤਾ ਹੀ, ਆਪਣੇ ਤੋਂ ਕੋਈ ਭੁੱਲਿਆ ਨਹੀਂ। ਸੋ ਇਸ ਕਰਕੇ ਅੱਜ ਮੌਕਾ ਮਿਲਿਆ, ਗੁਰੂ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ ਆ, ਤੁਸੀਂ ਸਾਰਿਆਂ ਦਾ ਆਸ਼ੀਰਵਾਦ ਮਿਲਿਆ ਕਿ ਆਪਾਂ ਨੂੰ ਇਹ ਸ਼ਹੀਦੀ ਸਮਾਗਮ ਜਿਹੜਾ ਮਨਾਉਣ ਦਾ ਮੌਕਾ ਮਿਲਿਆ। ਗੁਰੂ ਤੇਗ ਬਹਾਦਰ ਜੀ ਬਾਰੇ ਸਾਰੇ ਆਪਾਂ ਭਲੀ ਭਾਂਤ ਜਾਣੂ ਆ। ਭਾਈ ਦਿਆਲਾ ਜੀ, ਮਤੀ ਦਾਸ, ਸਤੀ ਦਾਸ ਜੀ, ਸਾਰਿਆਂ ਨੇ ਜਦੋਂ ਸ਼ਹੀਦੀ ਦਿੱਤੀ ਤੇ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਸ਼ਹੀਦੀ ਦਿੱਤੀ ਤੇ ਉੱਥੋਂ ਸੀਸ ਲੈ ਕੇ ਵੀ ਭਾਈ ਜੀਵਨ ਸਿੰਘ ਜੀ ਜੈਤਾ ਜੀ ਆਏ। ਮਤਲਬ ਇਤਿਹਾਸ ਸਾਡਾ ਭਰਿਆ ਪਿਆ ਹੈ ਬਹਾਦਰੀ ਦੇ ਕਿੱਸਿਆਂ ਦੇ ਨਾਲ। ਹਿੰਦ ਦੀ ਚਾਦਰ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਹਰ ਕੋਈ ਕਿਸੇ ਨਾ ਕਿਸੇ ਨਿੱਜੀ ਹਿੱਤ ਲਈ ਜਾਂ ਆਪਣੇ ਕਮਿਊਨਿਟੀ ਦੇ ਲਈ ਜਾਂ ਸ਼ਾਮਾਂ ਨੂੰ ਪਾਠ ਕਰਦੀਆਂ ਸੀਗੀਆਂ। ਜੇ ਟਾਈਮ ਲੱਗਦਾ ਸੀ, ਟਾਈਮ ਕੀ, ਜ਼ਿਆਦਾਤਰ ਗੁਰਦੁਆਰਾ ਸਾਹਿਬ ਹੀ ਆਉਂਦੀਆਂ ਸੀ। ਪਰ ਹੁਣ ਜਿਹੜੀਆਂ ਸਾਡੀਆਂ ਭੈਣਾਂ, ਅੱਜ ਦੀ ਜਨਰੇਸ਼ਨ ਹੈ, ਉਹ ਕਿਤੇ ਖਾਸ ਪ੍ਰੋਗਰਾਮ ਤੇ ਗੁਰਦੁਆਰਾ ਸਾਹਿਬ ਆ ਗਏ, ਆ ਗਏ, ਨਹੀਂ ਤਾਂ ਗੁਰਦੁਆਰਾ ਸਾਹਿਬ ਆਉਣਾ ਰੂਟੀਨ ਨਹੀਂ ਹੈਗਾ।
ਇਹਨੂੰ ਰੂਟੀਨ ਨਹੀਂ ਮੰਨਦੇ ਸੀ। ਪਹਿਲਾਂ ਆਪਾਂ ਕਹਿੰਦੇ ਸੀ ਕਿ ਬੇਬੇ ਉੱਠੀ ਹੈ, ਪਹਿਲਾਂ ਸਵੇਰੇ ਉੱਠ ਕੇ ਇਸ ਵਕਤ ਉਹਨੇ ਪਾਠ ਕਰਨਾ, ਗੁਰੂ ਘਰ ਜਾਣਾ, ਉਸ ਤੋਂ ਬਾਅਦ ਲੰਗਰ ਪਾਣੀ ਸਾਰਾ ਤਿਆਰ ਹੁੰਦਾ। ਹੁਣ ਆਪਣੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਆਪਾਂ ਆਮ ਲੋਕਾਂ 'ਚ ਗੱਲ ਰੀਤ ਜਿਹੜੀ ਉਹ ਨਹੀਂ ਰਹੀ। ਗਿਰਾਵਟ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਆ, ਮੈਂ ਹਮੇਸ਼ਾ ਕਹਿੰਦਾ ਜਿਹੜੇ ਵੀ ਧਰਮ 'ਚੋਂ ਉਸ ਧਰਮ ਦੇ ਨਾਲ ਬੱਚਿਆਂ ਨੂੰ ਜੋੜੋ, ਕਿਉਂਕਿ ਧਰਮ ਹਮੇਸ਼ਾ ਸਿਖਾਉਂਦਾ। ਅਸੀਂ ਛੋਟੇ ਛੋਟੇ ਹੁੰਦੇ ਸੀ ਕਿ ਪੰਜਵੀਂ ਕਲਾਸ ਤੱਕ ਵੀ ਸਾਨੂੰ ਪੰਜ ਬਾਣੀਆਂ, ਰਹਿਰਾਸ ਸਾਹਿਬ, ਜਪਜੀ ਸਾਹਿਬ, ਸਾਰਾ ਪਾਠ ਜ਼ੁਬਾਨੀ ਕੰਠ ਸੀ। ਕਾਰਨ ਕੀ ਸੀ? ਘਰ ਦੇ ਵਿੱਚ ਮਾਹੌਲ ਏਦਾਂ ਦਾ। ਹੁਣ ਬੱਚੇ ਨੂੰ ਮੂਲ ਮੰਤਰ ਹੀ ਯਾਦ ਕਰਾਉਣਾ ਬਹੁਤ ਔਖਾ ਹੋਇਆ ਪਿਆ। ਇਹ ਬਹੁਤ ਵੱਡੀ ਗੱਲ ਹੈ। ਸੋ ਆਪਾਂ ਸਮਾਜ ਦੀਆਂ ਕੁਰੀਤੀਆਂ ਦੀਆਂ ਗੱਲਾਂ ਕਰਦੇ ਹਾਂ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਕੋਈ ਕਹਿੰਦਾ ਨਸ਼ਾ ਵੱਧ ਗਿਆ, ਕੋਈ ਕਹਿੰਦਾ ਗੁੰਡਾਗਰਦੀ ਵੱਧ ਗਈ, ਕੋਈ ਕਹਿੰਦਾ ਫਲਾਣਾ ਚੀਜ਼ ਵੱਧ ਗਈ। ਸਾਰੀ ਕਾਸੇ ਦੇ ਜ਼ਿੰਮੇਵਾਰ ਅਸੀਂ ਵੀ ਹੈਗੇ ਹਾਂ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਸ਼ਾਮ ਨੂੰ ਗੁਰਦੁਆਰਾ ਸਾਹਿਬ ਭੇਜਣ ਦੀ ਬਜਾਏ ਵਿਹਲੇ ਘੱਤਾ ਮੋੜ ਤੇ ਕੱਢਦੇ ਰਹੇ। ਜਿਹੜਾ ਬੱਚਾ ਬਾਣੀ ਨਾਲ ਜੁੜੂਗਾ, ਗੁਰੂ ਘਰ ਦੇ ਨਾਲ ਜੁੜੂਗਾ, ਪਾਠ ਕਰਦਾ ਹੋਊਗਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਉਹ ਬੱਚਾ ਗਲਤ ਪਾਸੇ ਨਹੀਂ ਜਾਂਦਾ। ਨੋਟ ਕਰ ਲਿਓ ਤੁਸੀਂ, ਜਿਹੜੇ ਬੱਚੇ ਜਾਂਦੇ ਨੇ ਗਲਤ ਪਾਸੇ ਜਾਂਦੇ। ਪਰ ਸਾਡੇ ਤੇ ਘਰ ਚੋਂ ਆਪਾਂ ਨੂੰ ਵੀ ਆਉਣ ਦਾ ਸਮਾਂ ਨਹੀਂ ਲੱਗਦਾ, ਆਪਾਂ ਨੂੰ ਆਉਣ ਦਾ ਸਮਾਂ ਨਹੀਂ ਲੱਗਦਾ ਤੇ ਆਪਣੇ ਬੱਚੇ ਕਿੱਥੋਂ ਜਾਣਗੇ? ਤੇ ਮੇਰੀ ਤੁਹਾਨੂੰ ਇਹ ਬੇਨਤੀ ਆ ਕਿ ਆਪਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ, ਸੱਚੀ ਸ਼ਰਧਾਂਜਲੀ ਜਿਹੜੀ ਆ ਉਹ ਇਹ ਹੁੰਦੀ ਹੈ ਕਿ ਆਪਾਂ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ, ਉਹਨਾਂ ਦੇ ਦੱਸੇ ਹੋਏ ਰਸਤਿਆਂ ਤੇ ਚੱਲੀਏ। ਇੰਨਾ ਜ਼ਿਆਦਾ ਤੇਜ਼ ਹੋ ਗਿਆ, ਮਟੀਰੀਅਲਿਸਟਿਕ ਸਿਸਟਮ ਐਡਾ ਹੋ ਗਿਆ, ਹਰ ਬੰਦਾ ਦੌੜ 'ਚ ਪਿਆ, ਦੌੜ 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 ਦੌੜ। ਕਿਸੇ ਨੂੰ ਸ਼ਾਂਤੀ ਨਾਲ ਬੈਠ ਕੇ, ਮਤਲਬ ਇਹ ਨਹੀਂ ਲੱਗਦਾ ਕਿ ਅਸੀਂ 10 ਮਿੰਟ ਬੈਠ ਕੇ ਕਿਤੇ ਗੁਰੂ ਘਰ ਚਲੇ ਜਾਈਏ ਜਾਂ ਕਿਤੇ ਆਪਣੇ ਆਪ ਨੂੰ। ਤੁਸੀਂ ਦੇਖਿਓ ਜਿਹੜੇ ਛੋਟੇ ਛੋਟੇ ਬੱਚੇ ਨੇ, ਕਦੇ ਉਹਨਾਂ ਨੂੰ ਇੱਥੇ ਗੁਰੂ ਘਰ ਲੈ ਕੇ ਆਇਓ ਤਾਂ ਸਭ ਤੋਂ ਵੱਧ ਖੁਸ਼ ਉਹ ਗੁਰੂ ਘਰ ਆ ਕੇ ਹੁੰਦੇ ਨੇ। ਪਰ ਸਾਡੇ ਕੋਲੇ ਦਿੱਕਤ ਕੀ ਆ ਗਈ ਕਾਹਲੋਂ ਸਾਹਿਬ, ਅਸੀਂ ਆਪ ਹੀ ਸਾਡੀਆਂ ਭੈਣਾਂ, ਸਾਡੀ ਬੀਬੀਆਂ, ਬਸ ਇਹਨੂੰ ਟਾਈਮ ਨਹੀਂ ਹੈਗਾ ਕਹਿੰਦੇ, ਹੋਰ ਤਾਂ ਕੋਈ ਗੱਲ ਨਹੀਂ। ਸੋ ਜਦੋਂ ਆਪਾਂ ਨੂੰ ਪਤਾ ਵੀ ਬਹੁਤ ਔਖਾ ਸਮਾਂ ਆ ਗਿਆ, ਫਿਰ ਕਿੱਥੇ ਜਾਂਦੇ ਆਪਾਂ? ਫਿਰ ਟਾਈਮ ਨਿਕਲ ਆਉਂਦਾ ਜੀ। ਫਿਰ ਤਾਂ ਅਰਦਾਸ ਵੀ ਕਰਾ ਕੇ ਆਉਂਦੇ ਬਾਬਾ ਜੀ ਨੂੰ ਉਠਾ ਕੇ, ਦੇਗ ਵੀ ਕਰਾ ਕੇ ਆਉਂਦੇ ਆ, ਫਿਰ ਸੁੱਖ ਵੀ ਕਰਕੇ ਆਉਂਦੇ ਵੀ ਇੰਨੇ ਦੀ ਦੇਗ ਹੋਰ ਕਰਾ ਕੇ ਜਾਊਂਗਾ, ਹੈ ਨਾ? ਸੋ ਇਸ ਕਰਕੇ ਦੇਖੋ, ਦੁੱਖ ਸੁੱਖ ਜ਼ਿੰਦਗੀ ਦਾ ਪਾਰਟ ਨੇ, ਪਰ ਮੈਂ ਬੇਨਤੀ ਕਰਦਾ ਕਿ ਆਪਾਂ ਗੁਰੂ ਦੇ ਨਾਲ ਹਮੇਸ਼ਾ ਜੁੜ ਕੇ ਰਹੀਏ। ਬਾਣੀ ਸਾਡੀ ਜ਼ਿੰਦਗੀ ਆ, ਜ਼ਿੰਦਗੀ ਦਾ ਪਾਰਟ ਨਹੀਂ, ਸਾਡੀ ਜ਼ਿੰਦਗੀ ਆ। ਜੇ ਤੁਸੀਂ ਬਾਣੀ ਦੇ ਨਾਲ ਜੁੜੇ ਰਹੋਗੇ, ਆਪਾਂ ਸਾਰੇ ਸਹੀ ਆ। ਮੈਂ ਆਪਣੀ ਉਦਾਹਰਨ ਤੁਹਾਨੂੰ ਦੇ ਸਕਦਾ, ਜੇ ਮੈਂ ਅੱਜ ਐਮਐਲਏ ਹਾਂ ਤਾਂ ਸਿਰਫ ਗੁਰੂ ਘਰ ਦੀ ਬਦੌਲਤ ਆ। ਮੇਰੀ ਕੋਈ ਆਪਦੀ ਔਕਾਤ ਨਹੀਂ, ਕੋਈ ਆਪਦੀ ਮੇਰੀ ਹਸਤੀ ਨਹੀਂ। ਸਿਰਫ ਇਹ ਆ ਵੀ ਪੋਰਾ ਸਾਹਿਬ ਜਾਈਦਾ, ਹਾਜ਼ਰੀ ਲਵਾ ਦਈਦੀ ਆ, ਮਹਾਰਾਜ ਅੱਗੇ ਅਰਦਾਸ ਕਰ ਦਈਦੀ ਆ। ਅੱਜ ਵੀ ਮਹਾਰਾਜ ਅਰਦਾਸ ਕਰਵਾ ਦਿੰਦੇ ਨੇ, ਮੇਰੇ ਫਾਦਰ ਸਾਹਿਬ ਬੈਠੇ ਨੇ ਰੈਗੂਲਰ। ਮੈਨੂੰ ਹੁਣ ਵੀ, ਮੈਂ ਅੱਜ ਤੁਹਾਨੂੰ ਆਪਣੀ ਨਿੱਜੀ ਗੱਲ ਦੱਸਦਾ ਜੀ, ਜਦੋਂ ਟਿਕਟਾਂ ਦੀ ਗੱਲ ਸੀ ਕਾਹਲੋਂ ਸਾਹਿਬ, ਡੈਡੀ ਕਹਿੰਦੇ ਕੀ ਬਣਿਆ? ਮੈਂ ਕਿਹਾ ਜੀ, ਮੈਂ ਤਾਂ ਅਰਦਾਸ ਕਰਿਆ, ਹੁਣ ਤੁਸੀਂ ਵੀ ਕਰਿਓ। ਜਦ ਕੋਈ ਸਿਫਾਰਿਸ਼ ਨਹੀਂ, ਕੋਈ ਜੈਕ ਨਹੀਂ, ਕੋਈ ਚੈੱਕ ਨਹੀਂ, ਬਸ ਸਿਰਫ ਇਹ ਆ ਵੀ ਅਰਦਾਸ ਹੈ। ਤੇ ਮਹਾਰਾਜ ਨੇ ਅਰਦਾਸ ਦੇ ਵਿੱਚ ਦੇਖੋ ਕਿੰਨੀ ਤਾਕਤ ਹੈ। ਮੇਰੇ ਵਰਗਾ ਇਨਸਾਨ ਐਮਐਲਏ ਵੀ ਬਣਾ ਦਿੱਤਾ ਮਹਾਰਾਜ ਨੇ, ਤੁਸੀਂ ਬਣਾਇਆ। ਮੈਂ ਅੱਜ ਵੀ ਕਹਿੰਦਾ, ਪਹਿਲਾਂ ਮੈਂ ਗੁਰੂ ਘਰ ਜਾਂਦਾ ਸੀ ਟਿਕਟ ਮੰਗਣ ਲਈ, ਫਿਰ ਜਾਂਦਾ ਬੰਦਾ ਜਿੱਤਣ ਲਈ। ਅੱਜ ਮੈਂ ਗੁਰੂ ਘਰ ਜਾਂਦਾ, ਅਰਦਾਸ ਕਰਕੇ ਆਉਣਾ ਕਿ ਬਾਬਾ ਜੀ ਤੁਸੀਂ ਇਹ ਸਾਰਾ ਦਿੱਤਾ, ਮੈਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਵਾਂ। ਅੱਜ ਮੈਂ ਅਰਦਾਸ ਕਰਕੇ ਆਉਣਾ, ਕਿਉਂਕਿ ਸੰਗਤ ਦਾ ਦਿੱਤਾ ਹੋਇਆ ਤੇ ਸੰਗਤ ਦੇ ਵਿੱਚ ਰੱਬ ਵਸਦਾ। ਸੋ ਮੈਂ ਇਹ ਮੇਰੇ ਦਿਲ ਦੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰ ਰਿਹਾ, ਮੈਂ ਸਿਰਫ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕੁਝ ਵੀ ਐਦਾਂ ਦਾ ਨਹੀਂ ਜਿਹੜਾ ਬਹੁਤ ਮਾੜਾ ਹੋ ਰਿਹਾ ਤੇ ਸੁਧਾਰ ਨਹੀਂ ਹੋ ਸਕਦਾ, ਹੋ ਸਕਦਾ। ਸਿਰਫ ਇੱਕੋ ਇੱਕ ਉਹਦਾ ਮੂਲ ਮੰਤਰ ਹੈਗਾ, ਬਾਣੀ ਦੇ ਨਾਲ ਜੁੜਨਾ। ਉਹ ਇਸ ਤੋਂ ਵੱਡਾ ਕੋਈ ਜ਼ਿੰਦਗੀ ਦਾ ਮੂਲ ਮੰਤਰ ਨਹੀਂ। ਕਿਤੇ ਤੁਸੀਂ ਭੱਜ ਲਓ, ਕਿਤੇ ਆਪਾਂ ਚੱਲ ਜਾਈਏ, ਜਿੱਥੇ ਹੀ ਮੈਂ ਕਹਿੰਦਾ ਕੋਈ ਮੰਦਿਰ ਜਾਂਦਾ, ਕੋਈ ਮਸਜਿਦ, ਜਿੱਥੇ ਵੀ ਜਾਂਦੇ ਹੋ, ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜ਼ਰੂਰ ਜੋੜਨਾ ਚਾਹੀਦਾ। ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਜਦੋਂ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜੇ ਆ, ਇੰਨਾ ਕੁ ਸੱਚੇ ਤੇ ਪਾਕ ਹੋ ਕੇ ਤੁਹਾਨੂੰ ਬੋਲਣਾ ਚਾਹੀਦਾ ਕਿ ਤੁਹਾਡੇ ਮਨ 'ਚ ਛਲ ਕਪਟ ਨਹੀਂ ਹੋਣਾ ਚਾਹੀਦਾ, ਤੁਹਾਡੀ ਆਵਾਜ਼ ਜਿਹੜੀ ਉਹ ਤਤਲਾਉਣੀ ਨਹੀਂ ਚਾਹੀਦੀ। ਕਾਰਨ ਕੀ? ਕਿਉਂਕਿ ਮੈਂ ਕਦੇ ਨਾ ਬਾਹਰ ਨਾ ਕਦੇ ਅੰਦਰ ਮੈਂ ਝੂਠ ਨਹੀਂ ਬੋਲਿਆ। ਬਹੁਤ ਲੋਕਾਂ ਨੂੰ ਇਸ ਗੱਲ ਦਾ ਰਹਿੰਦਾ ਕਿ ਐਮਐਲਏ ਮੂੰਹ ਤੇ ਗੱਲ ਕਹਿ ਦਿੰਦਾ, ਸੱਚਾ ਹੈ, ਕੌੜਾ ਆ, ਬਹੁਤ ਗੱਲਾਂ ਬੋਲ ਮੈਨੂੰ ਪਤਾ। ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜ ਕੇ ਕਹਿੰਦਾ, ਮੈਂ ਛਲ ਕਪਟ ਨਹੀਂ ਕਰਦਾ, ਨਾ ਮੈਂ ਕਿਸੇ ਨੂੰ ਝੂਠ ਬੋਲਦਾ। ਅਸੀਂ ਸਿੱਖਦੇ ਹਾਂ ਕਿ ਕੋਈ ਇਹਨਾਂ ਤੋਂ ਸਿੱਖ। ਮੈਂ ਫਿਰ ਕੀ ਕਹਿ ਰਿਹਾ ਵੀ ਰਾਜਨੀਤੀ 'ਚ ਧਰਮ ਹੋਣਾ ਬਹੁਤ ਜ਼ਰੂਰੀ ਹੈ। ਸਾਰੇ ਜਿੰਨੇ ਸਾਡੇ ਆਪਾਂ ਕੰਮ ਕਰਦੇ ਆ, ਤੁਸੀਂ ਨੋਟ ਕਰਿਓ, ਜਦੋਂ ਵੀ ਆਪਾਂ ਨੇ ਕੋਈ ਜੌਬ ਲੈਣੀ ਆ, ਉਦੋਂ ਅਰਦਾਸ ਕਿੱਥੇ ਕਰਦੇ ਆ? ਕਿੱਥੇ ਕਰਦੇ ਆ?
ਡੀਐਸਪੀ ਸਾਹਿਬ, ਹਾਂਜੀ, I think SDM ਸਾਹਿਬ, ਜਦੋਂ ਹੋ ਜਾਂਦੇ ਆ, ਜੌਬ ਮਿਲ ਜਾਂਦੀ, ਫਿਰ ਸ਼ੁਕਰਾਨਾ ਕਿੱਥੇ ਕਰਦੇ ਆ? ਗੁਰੂ ਘਰ। ਪਰਮਾਤਮਾ ਨਾ ਕਰੇ ਜੌਬ ਦੇ ਦੌਰਾਨ ਕੋਈ ਦਿੱਕਤ ਆ ਜਾਏ, ਅੜਚਣ ਪਈ, ਫਿਰ ਕਿੱਥੇ ਜਾਂਦੇ ਆ? ਕਿੱਥੇ ਜਾਂਦੇ ਜੀ? ਫਿਰ ਜਦੋਂ ਆਪਾਂ ਨੂੰ ਪਤਾ ਹੈ, ਜੇ ਰੈਗੂਲਰ ਜਾਂਦੇ ਰਹੀਏ ਤਾਂ ਅੜਚਣਾਂ ਵੀ ਮੁੱਕ ਜਾਂਦੀਆਂ ਨੇ। ਸੋ ਮੈਨੂੰ ਕਈ ਵਾਰੀ ਲੋਕ ਕਹਿੰਦੇ ਆ, ਸਾਹਿਬ ਫਲਾਣਾ ਕੰਮ ਹੈ, ਕਿਵੇਂ ਕਰੋਗੇ? ਮੈਂ ਕਿਹਾ ਯਾਰ ਆਪਾਂ ਤਾਂ ਨਾ ਆਪਾਂ ਬਣੇ ਆ, ਨਾ ਆਪਾਂ ਹੈਗੇ ਆ, ਕਰਨ ਵਾਲਾ ਆਪ ਹੀ ਆ, ਉਹਨੇ ਆਪ ਹੀ ਕਰ ਦੇਣਾ। ਜਿਹਨੇ ਤੁਹਾਨੂੰ ਦਿੱਕਤ ਦਿੱਤੀ, ਉਹਨੇ ਮੁਸ਼ਕਲ ਦਾ ਹੱਲ ਵੀ ਕੱਢਿਆ ਹੈ। ਸੋ ਇਹ ਮੇਰੀਆਂ ਗੱਲਾਂ ਤੁਹਾਡੇ ਨਾਲ ਕਰਨ ਦਾ ਮਕਸਦ ਸਿਰਫ ਇਹ ਆ ਕਿ ਆਪਾਂ ਇਸ ਚੀਜ਼ ਨੂੰ ਪ੍ਰਚਾਰੀਏ, ਵਿਚਾਰੀਏ, ਦੱਸੀਏ ਆਪਣੇ ਬੱਚਿਆਂ ਨੂੰ ਕਿ ਆਪਣਾ ਵਿਰਸਾ, ਆਪਣੀ ਕੌਮ, ਆਪਾਂ ਇਨਸਾਨੀਅਤ ਦੇ ਨਾਤੇ ਆਪਾਂ ਕਿੱਡੇ ਉੱਚੇ ਪੱਧਰ ਤੇ ਬੈਠੇ ਆ। ਪਰ ਦੁੱਖ ਦੀ ਗੱਲ ਇਹ ਹੈ ਕਿ ਆਪਾਂ ਉਸ ਲੈਵਲ ਤੱਕ ਆਪਣੇ ਬੱਚਿਆਂ ਨੂੰ ਲੈ ਕੇ ਨਹੀਂ ਆ ਰਹੇ। ਜਦੋਂ ਤੱਕ ਬੱਚਿਆਂ ਨੂੰ ਤੁਸੀਂ ਇਸ ਦੇ ਨਾਲ ਨਹੀਂ ਜੋੜੋਗੇ, ਉਦੋਂ ਤੱਕ ਦਿੱਕਤ ਪਰੇਸ਼ਾਨੀ ਸਾਨੂੰ ਆਉਣੀ ਹੀ ਆਉਣੀ ਹੈ, ਆਉਣੀ ਹੀ ਆਉਣੀ ਹੈ। ਸੋ ਮੇਰੀ ਬੇਨਤੀ ਹੈ, ਮੈਂ ਕੱਲ੍ਹ ਗਿਆ ਸੀ ਸ਼ਹੀਦੀ 350 ਸਾਲਾ ਉਹਦੇ ਤੇ ਕਲੌੜ ਸੀ ਕੱਲ੍ਹ, ਹਾਂਜੀ, ਕੱਲ੍ਹ ਕਲੌੜ। ਸੋ ਮੈਂ ਉੱਥੇ ਗਿਆ, ਮੈਂ ਬੋਲਿਆ ਤਾਂ ਨਹੀਂ ਉੱਥੇ, ਮੈਂ ਤੁਹਾਨੂੰ ਅੱਜ ਦੱਸਦਾ, ਉੱਥੇ ਕੋਈ ਵੀ ਬੋਰਡ, ਫਲੈਕਸ ਬਾਹਰ ਕੁਛ ਨਹੀਂ ਸੀ। ਮਤਲਬ ਮੈਂ ਯਾਦ ਕੀਤਾ, ਪਿਛਲੇ 2 ਕੁ ਮਹੀਨੇ, 1.5 ਮਹੀਨਾ ਪਹਿਲਾਂ ਉੱਥੇ ਟੂਰਨਾਮੈਂਟ ਹੋਇਆ ਸੀ। ਮੇਰੇ ਖਿਆਲ 'ਚ 1000 ਤਾਂ ਬੋਰਡ ਲੱਗਿਆ ਸੀਗਾ। ਮਤਲਬ ਟੂਰਨਾਮੈਂਟ ਹੋਇਆ, 1000 ਤਾਂ ਬੋਰਡ ਹੋਊਗਾ ਲੱਗਿਆ ਹੋਇਆ ਵੀ ਉਹਦੀ ਐਡਵਰਟੀਜ਼ਮੈਂਟ ਇੰਨੀ ਕੀਤੀ। ਜਿਹੜਾ ਸਾਡਾ ਆਧਾਰ ਹੈ, ਜਿਹਦੇ ਕਰਕੇ ਅੱਜ ਅਸੀਂ ਹੈਗੇ ਆ, ਉਹਦਾ ਪਤਾ ਵੀ ਨਹੀਂ ਸੀ ਬਹੁਤ ਲੋਕਾਂ ਨੂੰ ਕਿ ਇੱਥੇ ਫੰਕਸ਼ਨ ਜਿਹੜਾ ਉਹ ਕਰਾਉਣਾ ਹੈਗਾ। ਸੋ ਮੇਰੀ ਬੇਨਤੀ ਆ, ਤੁਸੀਂ ਦੇਖਿਆ ਹੋਊਗਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਕਾਹਲੋਂ ਸਾਹਿਬ ਕਰਵਾ ਰਹੇ ਆ, ਆਪਾਂ ਹਰ ਜ਼ਿਲ੍ਹੇ 'ਚ ਕਰਵਾ ਰਹੇ ਹਾਂ, ਫਤਿਹਗੜ੍ਹ ਸਾਹਿਬ ਵੀ ਹੋਇਆ। ਬਹੁਤ ਵਧੀਆ ਮੈਸੇਜ ਆਉਂਦਾ, ਬੱਚਿਆਂ ਨੂੰ ਉੱਥੇ ਦਿਖਾਉਣ ਲੈ ਕੇ ਗਏ, ਬੱਚੇ ਇਸ ਪਾਸੇ ਨੂੰ ਜਾਂਦੇ, ਪ੍ਰਚਾਰ ਹੋਣਾ ਬਹੁਤ ਜ਼ਰੂਰੀ ਆ। ਮੈਂ ਮੰਨਦਾ ਕਿ ਅੱਜ ਬੱਚੇ ਤੁਸੀਂ ਦੇਖਿਓ, ਬਹੁਤ ਸਾਰੇ ਆਪਣੇ ਬੱਚੇ ਪੱਗਾਂ ਬੰਨ੍ਹਣ ਲੱਗ ਗਏ ਦੁਬਾਰਾ। ਉਹਦੇ 'ਚ ਚਾਰ ਸਾਹਿਬਜ਼ਾਦੇ ਮੂਵੀ ਜਿਹੜੀ ਇਸ ਦਾ ਬਹੁਤ ਵੱਡਾ ਰੋਲ ਹੈ। ਕੋਈ ਮੰਨੋ ਚਾਹੇ ਇਸ ਗੱਲ ਨੂੰ ਨਾ ਮੰਨੋ, ਉਹ ਦੇਖ ਕੇ ਬੱਚਿਆਂ ਨੇ ਇਸ ਪਾਸੇ ਨੂੰ ਗਏ। ਮੇਰੇ ਦੋ ਬੇਟੇ ਨੇ, ਉਹ ਵੀ ਪੱਗ ਬੰਨ੍ਹਦੇ ਨੇ। ਸੋ ਇਸ ਕਰਕੇ ਉਹ ਦੇਖਣ ਲੱਗ ਜਾਂਦੇ ਨੇ ਬੱਚੇ ਕਿ ਆਪਾਂ ਇਹਨੂੰ ਦੇਖੀਏ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਅੱਜ ਇੱਥੇ ਜੁੜੇ ਆ, ਭੋਗਾਂ ਤੇ ਆਈਦਾ, ਹੋਰ ਇੰਨਾ ਮੌਕਾ ਨਹੀਂ ਮਿਲਦਾ। ਅੱਜ ਮੇਰੇ ਮਨ ਦੀ ਗੱਲ ਸੀ, ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਆਪਾਂ ਨੂੰ ਕੋਈ ਦਿੱਕਤ ਨਹੀਂ, ਕੋਈ ਬਹੁਤ ਵਧੀਆ ਜਗ੍ਹਾ ਤੇ ਸਾਡਾ ਜਨਮ ਹੋਇਆ, ਸ਼ਹੀਦਾਂ ਦੀ ਧਰਤੀ ਆ, ਲੋਕ ਤਰਸਦੇ ਨੇ ਇੱਥੇ ਆਉਣ ਨੂੰ। ਆਪਾਂ ਇਸ ਧਰਤੀ ਤੇ ਆ, ਬਹੁਤ ਵਧੀਆ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਸਾਨੂੰ ਹੌਸਲਾ ਦਿੱਤਾ, ਵਧੀਆ ਸਾਡਾ ਜਨਮ ਹੋਇਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੀਏ, ਗੁਰੂ ਘਰ ਦੇ ਨਾਲ ਜੋੜੀਏ, ਇਹੀ ਸਾਡੀ ਸੱਚੀ ਸ਼ਰਧਾਂਜਲੀ ਹੈ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਫਿਰ ਤੋਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਪੰਜਾਬ ਸਰਕਾਰ ਦਾ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਪ੍ਰੋਗਰਾਮ ਚਲਾ ਰਹੇ ਨੇ। ਅੱਗੇ ਵੀ ਮੈਂ ਆਉਣਾ, ਵਧੀਆ ਮੈਨੇਜ ਕੀਤਾ ਹੈ, ਇਹ ਵੀ ਸੇਵਾ ਹੀ ਹੈ। ਅੱਗੇ ਸਭ ਸੇਵਾ ਹੀ ਹੈ ਜੀ। ਕਮੇਟੀ ਚਲਾਉਣਾ, ਮੈਨੇਜਮੈਂਟ, ਇਹ ਵੀ ਇੱਕ ਸੇਵਾ ਹੈ। ਜਿਹਨੂੰ ਗੁਰੂ ਮਹਾਰਾਜ ਨੇ ਦਿੱਤੀ ਹੈ, ਉਹੀ ਕਰ ਸਕਦਾ। ਆਪਾਂ ਕਹਿ ਦਿੰਦੇ ਹਾਂ ਕਿ ਫਲਾਣਾ ਬੰਦਾ ਮੋਹਰੇ ਹੋਇਆ ਫਿਰਦਾ, ਫਲਾਣਾ ਕਰਦਾ ਹੈ, ਘਰੋਂ ਕੰਮ ਛੱਡ ਕੇ ਆਉਣਾ ਵੀ ਇੱਕ ਸੇਵਾ ਹੈ। ਸੋ ਆਪਾਂ ਕਦਰ ਕਰੀਏ ਕਮੇਟੀ ਜਿਹੜੀ ਆ, ਜੋ ਹੁਕਮ ਹੁੰਦਾ, ਜੋ ਗੁਰੂ ਦੇ ਤਾਬਿਆਂ ਤੋਂ ਹੁਕਮ ਹੋ ਗਿਆ, ਉਹ ਸਾਡੇ ਲਈ ਸਾਰਾ ਕੁਝ ਹੀ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਪ੍ਰਸ਼ਾਸਨ ਦਾ ਫਿਰ ਤੋਂ ਧੰਨਵਾਦ, ਸਰਕਾਰ ਦਾ ਧੰਨਵਾਦ, ਸਾਰੀ ਮੈਨੇਜਮੈਂਟ ਕਮੇਟੀ ਦਾ ਧੰਨਵਾਦ, ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੇ ਓਟ ਆਸਰਾ ਸਦਕਾ ਅੱਜ ਅਸੀਂ ਇਹ ਸ਼ਹੀਦੀ ਸਮਾਗਮ ਜਿਹੜੇ ਆ ਉਹ ਸੰਪੰਨ ਹੋਏ ਨੇ। ਸੋ ਮੈਂ ਫਿਰ ਤੋਂ ਬੇਨਤੀ ਕਰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਜ਼ਰੂਰ ਧਰਮ ਦੇ ਨਾਲ ਜੋੜੀਏ, ਗੁਰੂ ਘਰ ਲੈ ਕੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਹੋਵੇ ਤਾਂ ਉਹਦਾ ਖਿਮਾ ਦਾ ਜਾਚਕ ਹਾਂ। ਇੱਕ ਮੈਂ ਬੇਨਤੀ ਹੋਰ ਕਰਨੀ ਚਾਹੂੰਗਾ ਕਿ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਸਥਾਨ ਨੇ, ਉਹਦੇ ਲਈ ਪੰਜਾਬ ਸਰਕਾਰ ਨੇ ਸਪੈਸ਼ਲ 50-50 ਲੱਖ ਰੁਪਈਆ ਜਿਹੜਾ ਹੈਗਾ ਉਹ ਗ੍ਰਾਂਟ ਜਿਹੜੀ ਹੈ, ਭੇਟਾ ਜਿਹੜੀ ਆ ਉਹ ਦਿੱਤੀ ਆ। ਆਉਣ ਵਾਲੇ ਸਮੇਂ 'ਚ ਜੋ ਸਭ ਤੁਹਾਡੇ ਕੋਲ ਵੀ ਪਹੁੰਚ ਜਾਊਗੀ, ਪਿੰਡਾਂ ਦੇ ਵਿੱਚ ਵੀ। ਸੋ ਉਹ ਪੰਜਾਬ ਸਰਕਾਰ ਵੱਲੋਂ ਇੱਕ ਸ਼ਰਧਾ ਦੇ ਮੁਤਾਬਕ ਉਹਦੇ 'ਚ ਕੁਝ ਵੀ ਕੰਮ ਆਪਣਾ ਸ਼ਹਿਰ 'ਚ ਜੋ ਕਰਾਉਣ ਵਾਲਾ ਹੋਊਗਾ, ਆਪਾਂ ਕਰਵਾਉਣਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।